ਮੈਂ ਤੁਹਾਡੇ ਸ਼ੋਅ ਤੇ ਕਹਿ ਰਿਹਾ ਵੀ ਸੈਟਿੰਗ ਨਾ ਐਮਬੈਸੀ ਦੀ ਹੋਈ ਆ, ਨਾ ਕੋਈ ਕਰ ਸਕਦਾ, ਜਾਂ ਰੱਬ ਜਾਂ ਠੱਗ ਜਾਂ ਗੋਡ ਜਾਂ ਫਰਾਡ। ਕੁਝ ਤਾਂ ਸ਼ੌਕ ਰਹਿ ਜਾਊ ਸੁਣ ਕੇ, ਉਹ ਕਹਿੰਦਾ ਇਕੱਲਾ ਪਾਸਪੋਰਟ ਲਿਆ, ਤੇਰਾ VISA ਲਵਾ ਕੇ ਭੇਜ ਦਾਂਗੇ।
ਕੱਲਾ ਪਾਸਪੋਰਟ, ਫਿਰ ਸਾਰੇ ਡਾਕੂਮੈਂਟਸ ਜਾਲੀ।
ਅੱਜ ਤੁਸੀਂ ਕਹਿੰਦੇ ਹੋ ਵੀ ਕੈਨੇਡਾ ਦਾ ਸ਼ੋਰ ਸ਼ੋਰ VISA ਲਵਾ ਦਾਂਗੇ ਜੀ,
ਲੋਕਾਂ ਕੋਲ ਜਾਓ, ਉਹਨਾਂ ਨੇ ਤਾਂ ਬੰਦੇ ਖੜੇ ਕੀਤੇ ਹੁੰਦੇ ਆ, ਉਹਨਾਂ ਨੇ ਸਟੂਡੈਂਟ ਦਿਖਾ ਦਿੰਦੇ ਆ ਵੀ ਦੋ ਚੋਂ ਸਾਡੇ ਭੈਣ ਸਾਡੇ ਆਏ, ਸਾਡਾ VISA ਲੱਗ ਗਿਆ ਜੀ।
ਕੱਲ ਨੂੰ ਉਮਰ ਜੀ ਗੱਲ ਤਾਂ ਉਹੀ ਹੈ ਨਾ ਵੀ ਸ਼ਾਰਟਕਟ ਭਾਲਦੇ ਆਪਾਂ ਨੂੰ ਮਿਹਨਤ ਨਾ ਕਰਨੀ ਪਵੇ। ਮੈਂ ਇੱਥੇ ਬੈਠਾ ਜੀ, ਇੱਥੋਂ ਹੀ ਮੈਨੂੰ ਬੈਠੇ ਬੈਠੇ ਮੈਂ ਸਿੱਧਾ ਕੈਨੇਡਾ ਦਾ ਜਹਾਜ਼ ਫੜ ਲਾਂ।
ਕੈਨੇਡਾ ਦੇ ਨਾਂ ਤੇ ਅੱਜ ਕੱਲ੍ਹ ਵੀ ਵੀਡੀਓਜ਼ ਬਹੁਤ ਬਣਦੀਆਂ ਨੇ, ਕੰਮ ਨਹੀਂ ਮਿਲਦਾ, 6-6 ਮਹੀਨੇ ਦੇ ਲੋਕ ਵਿਹਲੇ ਬੈਠੇ ਹੋਏ ਨੇ। ਹਰ ਕੋਈ ਦਿਮਾਗ ਦੇ ਵਿੱਚ ਇਹ ਰੱਖ ਕੇ ਜਾਂਦਾ ਵੀ ਮੈਂ ਉੱਥੇ ਜਾ ਕੇ ਪੱਕਾ ਹੋ ਜਾ, ਮੈਂ ਉੱਥੇ ਜਾ ਕੇ ਸੈਟਲ ਹੋ ਜਾ।
ਮਿਹਨਤ ਕਰਨੀ ਪੈਂਦੀ ਹੈ ਵੀ ਘੱਟੋ ਘੱਟ ਤੁਸੀਂ ਕੈਨੇਡਾ ਜਾ ਰਹੇ ਹੋ, ਇਹ ਸੋਚ ਕੇ ਨਾ ਜਾਓ ਵੀ ਏਅਰਪੋਰਟ ਤੋਂ ਉਤਰਦੇ ਸਾਰ ਮੈਨੂੰ ਕੰਮ ਮਿਲ ਜੂਗਾ। ਠੀਕ ਹੈ ਜੀ, ਕੰਮ ਮਿਲਦਾ ਹੁੰਦਾ, ਸਟਰਗਲ ਕਰਨੀ ਪੈਂਦੀ ਆ। ਤੇ ਜੇ ਕੋਈ ਚੀਜ਼ ਨੂੰ ਸਟੈਪ ਬਾਏ ਸਟੈਪ ਫੋਲੋ ਕੀਤਾ ਜਾਵੇ ਤਾਂ ਪੱਕੇ ਹੋਣ ਦੇ ਚਾਂਸ ਵੀ ਵੱਧਦੇ ਆ ਜੀ, ਡੈਫੀਨਿਟਲੀ ਪੱਕੇ ਹੋ ਜਾਂਦੇ ਹੋ।
ਕੱਲ੍ਹ ਬਹੁਤ ਜ਼ਿਆਦਾ ਚੱਲ ਰਿਹਾ ਕਿਉਂਕਿ ਪਿੱਛੇ ਟੂਰਿਸਟ VISA ਕਾਫੀ ਲੱਗੇ ਨੇ, ਵਧੀਆ ਤਰੀਕੇ ਨਾਲ, ਵਧੀਆ ਰੇਸ਼ੋ ਨਾਲ ਲੱਗੇ ਆ।
ਜੀ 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 ਰਾਈਟ
ਲੋਕੀ ਇੱਥੇ ਜਾਂਦੇ ਆ ਟੂਰਿਸਟ ਦੇ ਤੌਰ ਤੇ, ਉੱਥੋਂ ਇੱਥੋਂ VISA ਲੈ ਕੇ ਜਾਂਦੇ ਆ ਵੀ ਸਾਨੂੰ ਉੱਥੇ ਕੰਮ ਮਿਲ ਹੀ ਜਾਣਾ, ਸਾਡਾ VISA ਕਨਵਰਟ ਹੋ ਹੀ ਜਾਣਾ, ਹਰ ਕੋਈ ਇਹ ਸੋਚ ਕੇ ਜਾਂਦਾ।
ਜੀ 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 ਰਾਈਟ।
ਹੁੰਦਾ ਹੈ ਕਿ ਨਹੀਂ ਹੁੰਦਾ?
ਅੱਜ ਦੇ ਟਾਈਮ ਜਿੱਥੇ ਉਹਨਾਂ ਨੇ ਸਟੂਡੈਂਟ ਐਪਲੀਕੇਸ਼ਨ ਨੂੰ ਹੀ ਕੱਟ ਆਫ ਕਰਕੇ ਘੱਟ ਕਰ ਦਿੱਤਾ, ਤਾਂ ਵਿਜ਼ਟਰ ਵੀਜ਼ੇ ਵਾਲਿਆਂ ਨੂੰ ਤੁਸੀਂ ਡੇਲੀ ਨਿਊਜ਼ ਸੁਣੋਗੇ ਜੀ, ਉੱਥੇ ਜਾ ਕੇ ਜੇ ਲੱਖ ਬੰਦਾ ਵਿਜ਼ਟਰ ਵੀਜ਼ੇ 'ਤੇ ਜਾਂਦਾ ਸੀ, 50 ਤੋਂ 70% ਉਹ ਰਿਪੋਰਟ ਕਰ ਰਿਹਾ। ਜੇ ਕੋਈ ਉਹਨਾਂ ਨੂੰ ਲੌਜੀਕ ਲੱਗੇ ਕਿ ਬੰਦਾ ਜੈਨੂਨ ਆ ਵੀ ਹਾਂ ਇਹ ਵਾਪਸ ਜਾਊਗਾ, ਕਿਉਂਕਿ ਆਪਾਂ ਵੀ ਕਿਤੇ ਨਾ ਕਿਤੇ ਕਸੂਰਵਾਰ ਆ। ਇੱਥੇ ਦੋ ਤਰ੍ਹਾਂ ਦੇ ਬੱਚੇ ਆ ਜਾਂਦੇ ਆ ਪੰਜਾਬ ਦੇ ਵਿੱਚ, ਦੋਨਾਂ ਨੂੰ ਕਰੇਜ਼ ਆ ਜੀ ਕੈਨੇਡਾ ਜਾਣ ਦਾ, ਮੈਂ ਕੈਨੇਡਾ ਜਾਣਾ ਹੀ ਜਾਣਾ।
ਹੂੰ
ਇੱਕ ਬੱਚਾ ਉਹ ਹੁੰਦਾ ਜਿਹਦੀ ਐਲੀਜੀਬਿਲਟੀ ਪੂਰੀ ਨਹੀਂ ਹੁੰਦੀ ਬਟ ਉਹਦੇ ਕੋਲ ਪੈਸੇ ਹੁੰਦੇ ਆ।
ਹੂੰ
ਦੂਜਾ ਬੱਚਾ ਉਹ ਹੁੰਦਾ ਜਿਹਦੀ ਐਲੀਜੀਬਿਲਟੀ ਪੂਰੀ ਹੁੰਦੀ ਆ ਜੀ ਬਟ ਉਹਦੇ ਕੋਲ ਪੈਸੇ ਨਹੀਂ ਹੁੰਦੇ। ਇਹਨਾਂ ਦੋਨਾਂ ਚੀਜ਼ਾਂ ਨੂੰ ਇਕੱਠੇ ਕਰਨ ਲਈ ਆਪਾਂ ਕੰਟਰੈਕਟ ਮੈਰਿਜ ਦਾ ਨਾਮ ਦੇਤਾ।
ਹੂੰ
ਬਟ ਆਪਣੀ ਸ਼ਰਤ ਕੀ ਹੁੰਦੀ ਹੈ ਕਿ ਬੱਚੇ ਨੂੰ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਕਹਿੰਦਾ ਵੀ ਜਦ ਉੱਥੇ ਪਹੁੰਚ ਗਏ ਜੀ ਆਪਣਾ ਆਪਣਾ ਅਲੱਗ ਅਲੱਗ ਰਹਿਣ ਲੱਗ ਜਾਣਗੇ, ਕਿਸੇ ਨਾਲ ਕੋਈ ਲੈਣ ਦੇਣ ਨਹੀਂ।
ਡੋਂਕੀ ਲਾ ਕੇ ਕੁੜੀਆਂ ਤੱਕ ਜਾ ਰਹੀਆਂ ਨੇ, ਵੀ ਕੁੜੀਆਂ ਦੇ ਤੱਕ ਬੈਂਡਸ ਨਹੀਂ ਆ ਰਹੇ, ਵੀ ਕੀ ਚੱਕਰ ਕੀ ਆ, ਅਸੀਂ ਇੰਨੇ ਕਿਉਂ ਪਾਗਲ ਹੋਏ ਪਏ ਆ ਵੀ 40 ਲੱਖ ਰੁਪਇਆ ਵੀ ਲਾਉਂਦੇ ਆ, ਜਾਨ ਜੋਖਿਮ ਚ ਪਾਉਂਦੇ ਆ।
ਜੀ ਠੀਕ ਹੈ ਜੀ ਜੀ
ਪਿੱਛੇ ਮੈਂ ਵੀਡੀਓਜ਼ ਦੇਖੀ, ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਜਾ ਰਹੇ।
ਜੀ। ਅਸੀਂ ਉੱਥੇ ਜਾ ਕੇ ਆਈਫੋਨ ਜਾ ਕੇ ਆਪਾਂ ਇੱਥੇ ਆਪਾਂ ਨੂੰ ਕਰਨਾ ਪੈਂਦਾ, ਉੱਥੇ ਜਾ ਕੇ ਤੁਹਾਡਾ ਸਿੱਧਾ ਉਹਨਾਂ ਨੇ ਤੁਹਾਡਾ $20 ਪਰ ਮੰਥ ਆ, $20 1200 ਬਣਦਾ, ਤੁਹਾਨੂੰ ਆਈਫੋਨ ਦੇ ਦੇਣਗੇ ਜੀ। 1500-1500 ਡਾਲਰ ਦੇ ਵਿੱਚ ਗੱਡੀਆਂ ਚੁਕਾ ਦੇਣਗੇ ਜੀ ਉਹ। ਆਪਾਂ ਇਹਨਾਂ ਚੀਜ਼ਾਂ 'ਚ ਕਿਉਂ ਪੈ ਰਹੇ ਹੋ? ਆਪਣਾ ਇੰਟੈਂਸ਼ਨ ਕੀ ਆ? ਆਪਾਂ ਨੂੰ ਮਾਪਿਆਂ ਨੂੰ ਕਿਸ ਚੀਜ਼ ਲਈ ਭੇਜਿਆ?
ਮਤਲਬ ਮੈਂ ਵਿੱਚ ਰੋਕਣਾ ਚਾਹਾਂਗਾ, ਜਿਹੜੀਆਂ ਅਸੀਂ ਉੱਥੇ ਜਾ ਕੇ ਮਹਿੰਗੇ ਮਹਿੰਗੇ ਆਈਫੋਨ ਲੈ ਲੈਂਦੇ ਆ, ਜਾਂਦੇ ਹੀ ਜਾਂਦੇ ਹੀ ਉੱਥੇ ਵੱਡੀਆਂ ਵੱਡੀਆਂ ਗੱਡੀਆਂ ਆ ਜਾਂਦੀਆਂ, ਇਹਦੇ ਪਿੱਛੇ ਕਾਰਨ ਹੈ ਵਾ।
ਆਪਣੇ ਮਨ 'ਚ ਕੀ ਹੁੰਦਾ, ਮੈਨੂੰ ਕ੍ਰੈਡਿਟ ਕਾਰਡ ਇਸ਼ੂ ਹੋ ਗਿਆ ਜੀ, ਤੁਹਾਡੇ ਅਕਾਊਂਟ GIC ਹੋਊਗਾ ਨਾ ਤੁਹਾਡੇ ਕੋਲ, TD bank ਆ ਟੌਪ ਦੀ ਆ ਜੀ, ਨਾਲ $500 ਕੈਸ਼ਬੈਕ ਦਿੰਦੀ ਆ ਤੁਹਾਨੂੰ।
ਹੂੰ
ਆਓ ਮੇਰੇ ਤੋਂ ਕ੍ਰੈਡਿਟ ਕਾਰਡ ਲਓ, $500 ਤੁਸੀਂ ਉਹ ਕਰੋ, ਤੁਹਾਨੂੰ ਅਸੀਂ ਫ੍ਰੀ ਦੇਵਾਂਗੇ, ਕੋਈ ਚਾਰਜ ਨਹੀਂ ਗਾ।
ਤੁਹਾਨੂੰ ਕੈਨੇਡਾ ਗਵਰਨਮੈਂਟ ਦੇ ਰਹੀ ਆ ਵੀ ਆ ਮੇਰੀ ਵੈਬਸਾਈਟ ਆ, ਤੁਸੀਂ ਦਾਅਵੇ ਆ ਸਾਰੇ ਕਰ ਰਹੇ ਆ। ਇੱਕ ਸਿੰਪਲ ਜਿਹੀ ਗੱਲ ਆ ਜੀ, ਮੈਂ ਕਹਿੰਦਾ ਵੀ 6 ਬੈਂਡ ਮੈਨੂੰ ਓਵਰਆਲ ਚਾਹੀਦੇ ਆ, 6.5 ਚਾਹੀਦਾ, ਗ੍ਰੈਜੂਏਟ ਹੋ ਜੀ, 50% ਮਾਰਕਸ ਨੇ VISA ਲਵਾ ਦਊਂ। ਬਟ ਮੈਂ ਇਹ ਕੋਈ ਤੱਥ ਦੇ ਅਧਾਰ 'ਤੇ ਕਹਿ ਰਿਹਾ। ਤੁਸੀਂ ਕੈਨੇਡਾ ਦੀ ਵੈਬਸਾਈਟ 'ਤੇ ਚਲੇ ਜਾਓ, ਤੁਹਾਨੂੰ ਮੇਰੇ ਲਿਖੇ ਹੋਏ ਗੱਲਾਂ ਉੱਥੇ ਲਿਖਣਗੀਆਂ ਵੀ ਭਾਈ ਜੇ ਤੁਸੀਂ ਪਲੱਸ 2 ਤੋਂ ਬਾਅਦ ਜਾ ਰਹੇ ਹੋ, ਤੁਹਾਨੂੰ ਓਵਰਆਲ 6 ਬੈਂਡ ਹੀ ਚਾਹੀਦੇ ਆ, ਇੱਕ 'ਚ 5.5 ਮੈਂ ਫਾਈਲ ਨਹੀਂ ਫੜਦਾ, ਨਾ ਹੀ VISA ਆਉਣਾ।
ਹੂੰ।
ਤੁਸੀਂ ਅੱਜ ਵੀ ਦੇਖੋਗੇ, ਉਹ ਕਹਿੰਦੇ ਵੀ 2 'ਚ 5.5 ਲਵਾ ਦਾਂਗੇ।